ਫਿਰੋਜ਼ਪੁਰ ਅnder ਇੱਕ ਵਾਰ ਫੇਰ ਤੋਂ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ ਜਿੱਥੇ ਪਿੰਡ ਲੁਬੜੀਬਾਲਾ ਵਿੱਚ ਸ਼ਰਾਬ ਪੀਣ ਨੂੰ ਲੈ ਕੇ ਦੋ ਟੀਰਾ ਵਿਚਕਾਰ ਇਟਾ ਰੋੜੇ ਅਤੇ ਘਰਾਂ ਅnder ਦਾਖਲ ਹੋ ਕੇ ਸਬੰਧ ਦੀ ਭੰਤੋੜ ਤੱਕ ਕੀਤੀ ਗਈ ਹੈ ਇਸ ਸਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਪੀੜਿਤ ਪਰਿਵਾਰ ਨੇ ਦੱਸਿਆ ਕਿ ਪਿੰਡ ਦੇ ਕੁਝ ਲੜਕੇ ਉਹਨਾਂ ਦੇ ਲੜਕੇ ਨਾਲ ਬੈਠ ਕੇ ਸ਼ਰਾਬ ਪੀ ਰਹੇ ਸਨ ਇਸ ਵਿਚਕਾਰ ਇੱਕ ਦੂਸਰੇ ਨਾਲ ਗਾਲੀ-ਗਲੋਚ ਕਰਨ ਲੱਗ ਪਏ ਵਿਵਾਦ ਇੰਨਾ ਵੱਧ ਗਿਆ ਕਿ ਦੂਸਰੇ ਧਿਰ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ ਇੱਟਾਂ ਰੋੜੇ ਤੱਕ ਚਲਾਏ ਗਏ ਅਤੇ ਘਰ ਦੇ ਸਮਾਨ ਦੀ ਵੀ ਭੰਨ ਤੋੜ ਕੀਤੀ ਗਈ ਹੈ ਨੇ ਤੁਮ ਬਿੰਦਰ ਸਿੰਘ ਜੀ ਆਪ ਬਿੰਦਰ ਟਿਕਟ ਪਰ ਰਹੇ ਨੁਮੜੇ ਵਾਲੇ ਮਰ ਲਿਆ ਤਾਂ ਜਿਹੜੀ ਇਹ ਲੜਾਈ ਹੋਈ ਕਿਸ ਨੂੰ ਲੈ ਕੇ ਹੋਈ ਇਹ ਬੱਚੇ ਬੱਚੇ ਆਪਸ ਵਿੱਚ ਕਿਤੇ दारू ਪੀਤੀ ਹੈ ਨਾ ਰਾਤ ਤੇ ਆਪਸ ਵਿੱਚ ਝਗੜ ਪੈ ਨੇ ਤੇ ਦਿਨੇ ਉਹ ਜਿਹੜੇ ਮੁੰਡਿਆਂ ਦੀ ਲੜਾਈ ਹੋਈ ਇੱਕ ਘਰ ਦਾ ਵੱਡਾ ਮੁੰਡਾ ਆਇਆ ਉਹ ਆ ਕੇ ਉਹ ਦੂਜੇ ਮੁੰਡੇ ਤੇ ਭਰਾ ਦੇ ਗੱਲ ਪੈ ਗਿਆ ਟੈਸਟ ਜੀ ਤੋਂ ਲਾ ਕੇ ਲੜਾਈ ਹੋਈ 11 ਤਰੀਕ ਨੂੰ ਲੜਾਈ ਹੋਈ ਏ ਇਹ ਜਦੋਂ ਦੂਜੀ ਪਾਰਟੀ ਵਾਲੇ ਆਏ ਨੇ ਉਹ ਇਹੀ ਘਰੋਂ ਉਹ ਸੱਡਾਂ ਦਾ ਛੋਟੇ ਲੈ ਕੇ ਆਏ ਆ ਇਹੀ ਘਰੋਂ ਭੱਜ ਗਏ ਆ ਤੇ ਘਰੋਂ ਭੱਜ ਗਏ ਤੇ ਉਹ ਇੱਥੇ 11 ਤਰੀਕ ਨੂੰ ਘਰੋਂ ਭੱਜ ਗਏ ਤੇ 15 ਨੂੰ ਆਏ ਘਰੇ ਆ ਕੇ ਆਹੀ ਵੇਖਿਆ ਤੇ ਸਾਡੇ ਘਰਾਂ ਚੋਂ ਚੋਰੀਆਂ ਹੋਈਆਂ ਹੋਈਆਂ ਜੀ ਸਾਰਾ ਸਮਾਨ ਸਾਰਾ ਸਮਾਨ ਚੋਰੀ ਹੋ ਗਿਆ ਭੰਡ ਤੋੜ ਬਹੁਤ ਕੀਤੀ ਤੇ ਇਸ ਕਰਕੇ ਸਾਡੀ ਤਾਂ ਸਰਕਾਰ ਅੱਗੇ ਅਧਿਕਾਰ ਅੱਗੇ ਅਰਜ ਬੇਨਤੀ ਹੈ ਵੀ ਸਾਡੀ ਮਦਦ ਕੀਤੀ ਜਾਵੇ ਕਾਰਵਾਈ ਕਾਰਵਾਈ ਹੋਣੀ ਚਾਹੀਦੀ ਕੀ ਨਾਮ ਤੁਹਾਡਾ ਸਨੀਤਾ ਸਨੀਤਾ ਕਿਥੋਂ ਦੇ ਰਹੇ ਹੋ ਮਰਲੇਆਂ ਦੇ ਲੂੰਬੜੀ ਵਾਲੇ ਤੇ ਕੀ ਹੋਇਆ ਜਿਹੜਾ ਭੰਤੋੜ ਉਹ ਹੀ ਤਾਂ ਕਿੰਨੇ ਗੁੰਡਾ ਗੱਤੀ ਠੀਕ ਕਰ ਕਾਰਨ ਬਾਈ ਇਹ ਹੋਇਆ ਵੀਰਜੀ ਦੇ ਕਾਰਨ ਹੀ ਹੋਇਆ ਵੀ ਮੇਰਾ ਜਿਹੜਾ ਦੌਰ ਦਾ ਮੁੰਡਾ ਛੋਟਾ ਰਕੇਸ਼ ਤੇ ਲਾਜਰ ਦੋਨੇ ਆਪਸ ਵਿੱਚ ਕਿਤੇ ਬਾਹਰ ਟੱਗ ਪੁੱਗ ਲਾਇਆ ਕੰਮ ਇਕੱਠਾ ਕੀਤਾ ਦਿਹਾੜੀ ਸਾਰਾ ਦਿਨ ਤੇ ਸ਼ਾਮ ਨੂੰ ਪੈਗ ਲਾਇਆ ਪੈਗ ਲਾਇਆ ਸ਼ਾਮ ਨੂੰ ਤੇ ਪੈਗ ਲਾਉਣ ਤੋਂ ਬਾਅਦ ਜਦੋਂ ਸ਼ਾਮ 'ਚ ਉੱਥੇ ਆਪਸ 'ਚ ਬੋਲੇ ਆ ਲੜੇ ਆ ਤੇ ਵੀ ਗਾਲ ਮੰਦਾ ਕੀਤਾ ਵੀ ਰਾਤ ਕੁਛ ਨਹੀਂ ਲੜਾਈ ਝਗੜਾ ਐਵੇਂ ਦਾ ਆਇਆ ਸੀ ਵੀ ਗਾਲ ਮੰਦਾ ਕੀਤਾ ਅਸੀਂ ਮੇਰੇ ਮੁੰਡੇ ਨੇ ਤੇ ਮੈਂ ਅਸੀਂ ਦੋਨਾਂ ਨੇ ਲਿਜਾ ਕੇ ਉਹਨਾਂ ਦੇ ਘਰੇ ਬਿਠਾ ਕੇ ਉਹਨੀਆਂ ਮਿੰਤਾ ਕੀਤੀਆਂ ਵੀ ਲਾਜਰ ਦੀਆਂ ਵੀ ਚੱਲ ਲਾਜਰ ਤੁਸੀਂ ਇਕੱਠੇ ਕੰਮ ਕਰਦੇ ਐ ਇਹੋ ਜੀ ਕੋਈ ਗੱਲ ਨਹੀਂ ਆਪਾਂ ਲੜਨਾ ਨਹੀਂਗਾ ਤੇ ਰਾਤ ਦੀ ਕੋਈ ਗੱਲ ਨਹੀਂ ਸੀ ਆ ਗਈ ਵਧੀਆ ਉਹਨਾਂ ਦੇ ਘਰੇ ਮੇਰਾ ਬੇਟਾ ਉਹਨਾਂ ਦੇ ਘਰੇ ਬੈਠਾ ਆਉਂਦਾ ਜਾਂਦਾ ਬਹੁਤ ਰਹਿੰਦਾ ਸੀ ਕਦੇ ਅਸੀਂ ਲੜੇ ਨਹੀਂ ਸੀਗੇ ਇਹ ਮੁੰਡੇ ਦੋਨਾਂ ਦੀ ਵਜ੍ਹਾ ਨਾਲ ਸਾਡੀ ਲੜਾਈ ਹੋਈ ਆ ਦਿਨੇ ਆਇਆ ਉਹਦਾ ਭਰਾ ਰਹਿੰਦਾ ਏ ਜੈਮ ਲਾਲੇ ਰਹਿ ਰਿਹਾ ਏ ਜੈਮ ਲਾਲੇ ਤੋਂ ਆਣ ਕੇ ਉਹਨੇ ਰਾਤ ਆਪਦੇ ਪਰਿਵਾਰ ਨੂੰ ਸਾਡੇ ਕੋ 3:30 ਵਜੇ ਆਇਆ ਸਾਰੇ ਪਰਿਵਾਰ ਦੇ ਘਰ ਵਿੱਚ ਫਿਰਦਾ ਸੀਗਾ ਕਹਿੰਦਾ ਸੀ ਸਾਨੂੰ ਕੁਝ ਨਹੀਂ ਪਤਾ ਸੀ ਕੱਪੜੇ ਗਲੀ 'ਚ ਧੋਏ ਜਾਂਦੇ ਅਸੀਂ ਪਤਾ ਹੁੰਦਾ ਤਾਂ ਅਸੀਂ ਵੀ ਬੁਲਾ ਲੈਣ ਦੀ ਮਮੀ ਕਹਿੰਦੀ ਕਾਕਾ ਵੀ ਆ ਜਾ ਆਪਾਂ ਗੱਲ ਕਰੀਏ ਵੀ ਆਪਾਂ ਲੜਨਾ ਨਹੀਂਗਾ ਅਸੀਂ ਤਾਂ ਕਿਹਾ ਵੀ ਦੂਰੋਂ ਆਇਆ ਉਹਦੇ ਚਾਚੇ ਪਰਿਵਾਰ ਨੂੰ ਮਿਲਣ ਆਇਆ ਵੀ ਚਲ ਬੁਲਾਉਂਦਾ ਅੱਗੇ ਵੀ ਜਾਂਦਾ ਸਾਰਿਆਂ ਦੇ ਘਰਾਂ 'ਚ ਬਾਈ ਜਦੋਂ ਇਹ ਗੱਲ ਹੋਈ ਤੇ ਤੋਂ ਬਾਅਦ ਉਹਨੇ ਸਾਰਿਆਂ ਨੂੰ ਇਕੱਠਿਆ ਕਰ ਲਿਆ ਤੇ ਬਾਕੀ ਸਾਰੇ ਘਰੇ ਸੀ ਉਹ ਕੱਲਾ ਇੱਕ ਸਲੀਮ ਤੇ ਸਲੀਮ ਦਾ ਸਾਲਾ ਦੋਨੇ ਆਏ ਨੇ ਵਿਸ਼ਾਲ ਗਪਾਲ ਨਵਾਜ ਮਾਰੀ ਆ ਤੇ ਨੰਨੂ ਨੂੰ ਫੇਰ ਵੀ ਨਹੀਂ ਉਹਨੇ ਬੁਲਾਇਆ ਜਿੰਦੇ ਨਾਲ ਰਾਤ ਝਗੜਾ ਆਇਆ ਉਹ ਕੋਲ ਖੜਾ ਤੇ ਗਪਾਲ ਨੂੰ ਉਹਨੇ ਬੁਲਾਇਆ ਗਪਾਲ ਬੋਲਣ ਲੱਗ ਗਿਆ ਤੇ ਗਪਾਲ ਨੂੰ ਉਹਨੇ ਲਫੜ ਕੱਢ ਮਾਰਿਆ ਤੇ ਵੱਡੇ ਭਰਾ ਨੇ ਸਲੀਮ ਨੇ ਲਾਜਰ ਦੇ ਨੇ ਲਾਜਰ ਨਾਲ ਵੀ ਲੜਾਈ ਰਾਤ ਹੋਈ ਸੀ ਤੇ ਦਿਨੇ ਉਹਨੇ ਲੜਾਈ ਕੀਤੀ ਸਲੀਮ ਨੇ ਇਹਨਾਂ ਨੇ ਦੋਨਾਂ ਨੇ ਜਦੋਂ ਸਲੀਮ ਨੇ ਚੱਪੇ ਥੱਫੜ ਮਾਰਿਆ ਗਪਾਲ ਦੇ ਤੇ ਉਹਦੇ ਸਾਲੇ ਨੇ ਮਾਰਤਾ ਵਿਸ਼ਾਲ ਦੇ ਥੱਫੜ ਭਾਈ ਫੇਰ ਇਹਨਾਂ ਦੇ ਮਗਰ ਹੱਥ ਵਿੱਚ ਸਮਾਨ ਸੀ ਉਦੋਂ ਹੀ ਮਿੰਟੂ ਮਿੰਟੀ ਹੁੰਦੇ ਲਫੜ ਮਾਰਦੇ ਆ ਮਾਰਦੇ ਆ ਵੀ 40 50 ਜਣੇ ਜੋ ਵੀ ਇਹਨਾਂ ਦੇ ਘਰ ਵਿੱਚ ਪਰਿਵਾਰ ਸੀ ਬਾਹਰੋਂ ਮੰਗਾਏ ਗੁੰਡੇ ਸੀ ਸਾਰੇ ਮਿੰਟੋਂ ਮਿੰਟੀ ਇਕੱਠੇ ਹੋ ਗਏ ਵੀ ਇੱਕ ਸਕਿੰਟ ਦੇ ਵਿੱਚ ਘੜ ਤੋਂ ਘੜ 50 60 ਜੀ ਇਕੱਠੇ ਹੋ ਗਏ ਸੀ ਇਹਨਾਂ ਦੇ ਤੇ ਗੁੰਡਾ ਗੁਰਦੀ ਦੇ ਵਿੱਚ ਸਾਰੇ ਸੀਗੇ 5:30 ਵਜੇ ਸ਼ੁਰੂ ਹੋਈ ਇਹ ਗੱਲ ਅਸੀਂ ਭਾਈ 6 ਸਾਡੇ 6 ਜਣੇ ਜੀ ਆ ਦੋ ਅਸੀਂ ਆ ਤਿੰਨ ਮੇਰੇ ਦਿਓਰ ਦੇ ਘਰ ਦੇ ਜੀ ਆ ਤੇ ਬਾਕੀ ਉਹ ਮਸ਼ੀਨਾਂ ਤੇ ਗਿਆ ਮੇਰੇ ਘਰ ਵਾਲਾ ਵੀ ਬਾਹਰ ਮਸ਼ੀਨ ਤੇ ਸੀਗਾ ਤੇ ਦਿਓਰ ਮੇਰਾ ਇਹਨੂੰ ਜਿਹੜੀਆਂ ਦੂਜੇ ਘਰ ਵਾਲੀਆਂ ਸੋਨੂ ਆ ਦੋਵੇਂ ਜੀ ਉਹ ਸੀ ਤੇ ਦੋਵੇਂ ਜੀ ਇੰਨਾ ਚੀਆ ਹੀ ਹੈਗੇ 8 ਕ ਜੀ 80 ਸੀਗੇ ਤੇ 50 ਜਣੇ ਤੁਸੀਂ ਇਹ ਦੱਸੋ ਵੀ 50 ਜਣਿਆਂ ਦੇ ਵਿੱਚ 8 ਜਣੇ ਕੀ ਕਰਨਗੇ ਜਿਨ੍ਹਾਂ ਦੇ ਅਸਲਾ ਹੱਥ ਵਿੱਚ ਪਿਸਤੌਲ ਵਾਲਾ ਕੀ ਕੋਸ਼ਾਈ ਤਾ ਰੋੜੇ ਕਵਾੜੇ ਕਸਗੇ ਉੱਥੇ ਦੱਸੋ ਅਸੀਂ ਕੀ ਕਰ ਸਕਦੇ ਸੀ ਅਸੀਂ ਹੱਥ ਵੀ ਜੋੜਦੇ ਸੀ ਸੱਟ ਮੇਰੇ ਤੋਂ ਵੱਜੀ ਆ ਸਲੀਮ ਨੂੰ ਮੇਰੇ ਦਿਓਰ ਨੂੰ ਉਹਨੇ ਜਦੋਂ ਸੱਟ ਮਾਰੀ ਆ ਸੇਵਕ ਨੂੰ ਸੇਵਕ ਨਾਲ ਹੀ ਚ ਡਿੱਗ ਗਿਆ ਉਹਨਾਂ ਦੇ ਮੁੰਡੇ ਦੇ ਜਿਹੜੇ ਛੋਟੇ ਦੇ ਵੱਜੀ ਆ ਸਾਲੇ ਦੇ ਉਹ ਵੱਜੀ ਆ ਮੇਰੇ ਬੇਟੇ ਨੇ ਮਾਰੀ ਆ ਉਹਨੂੰ ਵੀ ਛੱਟ ਐਡੀ ਕੋ ਨਹੀਂ ਕਿਉਂਕਿ ਉਹਨੇ ਵੀ ਛੋਟਾ ਮਾਰਿਆ ਉਹਨੇ ਵੀ ਛੋਟਾ ਮਾਰਿਆ ਸਲੀਮ ਦੇ ਜਦੋਂ ਐਂਦਾ ਮੈਂ ਪਿੱਛੇ ਨੂੰ ਕਸੀਆ ਕਰਨ ਲੱਗੀ ਹੈ ਮੈਂ ਸਲੀਮ ਕੇ ਆਲੇ ਪਾਸੇ ਖੜੀ ਸੀਗੀ ਮੈਂ ਆਪਦੇ ਪਰਿਵਾਰ ਵਾਲ ਨਹੀਂ ਸੀ ਮੈਂ ਸਲੀਮ ਰਣ ਪਿੱਛੇ ਕਰ ਰਹੀ ਸੀ ਤੇ ਸਲੀਮ ਨੂੰ ਜਦੋਂ ਵੀ ਛੱਟ ਵੱਜੀ ਆ ਉਹ ਮੇਰੇ ਤੋਂ ਵੱਜੀ ਆ ਹੁਣ ਕੀ ਮੰਗਦੇ ਕਾਰਵਾਈ ਹੋਣੀ ਚਾਹੀਦੀ ਹੁਣ ਕਾਰਵਾਰੀ ਸਾਡੀ ਪੁਲਿਸ ਆ ਰਹੀ ਹੈ ਆਉਂਦੀ ਹੈ ਦੇਖ ਜਾਂਦੀ ਆ ਉਹ ਸਾਡੇ ਸਾਥ ਆਈ ਹੀ ਇਹ ਨਹੀਂ ਕਹਿ ਰਹੇ ਵੀ ਸਾਡੀ ਸੁਣਾਈ ਨਹੀਂ ਹੋ ਰਹੀ ਸਾਡੀ ਸੁਣਾਈ ਹੋ ਰਹੀ ਆ ਪਰ ਸਨਾਈ ਸਾਡੀ ਆ ਵੀ ਉਹ ਆਉਂਦੇ ਆ ਉਹਨਾਂ ਤਾਂ ਦੀ ਡਿਊਟੀ ਕਰਨੀ ਆ ਅਸੀਂ ਵੀ ਪਾਸੇ ਆਂ ਅਸੀਂ ਤਾਂ ਘਰ ਛੱਡ ਕੇ ਪਾਸੇ ਆਂ ਅਸੀਂ ਤਾਂ ਕਿੱਥੇ ਹੀ ਪਾਸੇ ਹੋਣਾ ਜਦੋਂ ਆਉਂਦੇ ਆਹੀਂ ਸਾਨੂੰ ਘਰੇ ਕਹਿੰਦੇ ਜਾਓ ਅਹੀਂ ਉਹਦੇ ਜਦੋਂ ਘਰੇ ਜਾਣੇ ਉਦੋਂ ਫੇਰ ਇਹਨਾਂ ਦਾ ਵੀ ਸਾਰੇ ਰਾਤ ਭੱਜ ਕੇ ਅਸੀਂ ਨਿਕਲਿਆ ਤੇ ਅਸੀਂ ਭੱਜੇ ਰਾਤ ਨਿਕਲਿਆ ਤੇ ਹੁਣ ਵੀ ਜਦੋਂ ਅਸੀਂ ਆਣੇ ਹੁਣ ਵੀ ਆਣੇ ਆ ਨਾ ਹੁਣ ਵੀ ਇੱਥੇ ਇਹਨਾਂ ਤਨੇ ਬਹੁਤ ਝੁੰਡ ਇਕੱਠਾ ਹੋ ਜਾਂਦਾ ਅਸੀਂ ਆਪਦਾ ਘਰ ਛੱਡ ਕੇ ਫੇਰ ਚਲੇ ਜਾਂਦੇ ਚੋਰੀ ਹੋਈ ਸਾਰਾ ਕੁਝ ਨਿਕਲ ਗਿਆ ਇੱਕ ਨੁੰਬੜੀ ਵਾਲੇ ਦਾ ਮਾਮਲਾ ਹੀ ਕੁੱਟਮਾਰ ਦਾ ਕੀ ਹੋਇਆ ਸੀ ਲੁੰਬੜੀ ਵਾਲਾ ਮੈਂ ਦੇ ਨਾਮ ਮਰਨੇ ਆ ਉਥੇ 10 3 2024 ਦੀ ਗੱਲ ਸ਼ਾਮ ਨੂੰ ਪਹਿਲਾਂ ਸੇਵ ਸਿੰਘ ਹਰੀਆਪੁਰ ਵਿੱਚ ਦੋ ਜਣੇ ਸੀਗੇ ਸ਼ਰਾਬੂ ਪੀਂਦੇ ਉਹਨਾਂ ਦਾ ਇਕੱਠੇ ਦਰਦ ਰੂਪੀ ਦਾ ਝਗੜਾ ਹੋਇਆ ਮਾਮੂਲੀ ਤਕਰਾਰ ਹੋਇਆ ਉਹਨਾਂ ਦਾ ਪਹਿਲਾਂ ਅਗਲੇ ਦਿਨ ਸ਼ਾਮ ਨੂੰ ਫਿਰ ਉਹਨਾਂ ਦਾ ਝਗੜਾ ਦੁਬਾਰਾ ਹੋਇਆ ਜਿਸ ਦੇ ਵਿੱਚ ਦੋ ਇੱਕ ਤਰਫ ਦੇ ਬੰਦੇ ਉਹਨੂੰ ਸਲੀਮ ਮਰ ਸੇਵ ਕਰੀ ਉਹਨੂੰ ਸਿੱਟਾ ਵੱਜੀਆਂ ਦੋ ਹੈਗੇ ਦੂਸਰੇ ਪਾਸੇ ਲਪਰੇ ਚੈਨਰੀ ਉਹਨਾਂ ਨੇ ਸੱਤ ਬਲੰਟ ਸੈਟਨ 6 6 ਸੰਸਦ ਬੰਦੇ ਨੂੰ ਪਸੂਤ ਲਗਾਇਆ ਹੈ ਮੁਕਤਮਾਂ ਦਾ ਦਿਕਾ ਦੇ ਸੀ ਫਿਰ ਨਾਲ ਤਕਦੀਸ਼ ਦੇਣੀ ਹੈ ਹੌਣ ਮੈਟ ਜੋ ਨਹੀਂ ਹੋਣਾ ਲਿਖਿਆ ਠੀਕ